YouTube ਨਾਲ ਜੁੜੇ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Punjabi dairyman ਸੋਲਰ ਦੇ YouTube channel ਨਾਲ। ਫਿਰੋਜ਼ਪੁਰ ਏਰੀਏ ਦਾ ਇਹ ਸਿਸਟਮ ਹੈ। 5 ਹਾਰਸ ਪਾਵਰ ਦਾ ਸੋਲਰ ਪਲਾਂਟ ਲੱਗਾ ਹੈ। ਮੌਸਮ ਬੱਦਲਵਾਈ ਵਾਲਾ ਹੈ, ਮੱਧਮ ਜਿਹਾ ਸੂਰਜ ਹੈ। ਸਿਸਟਮ ਪਹਿਲਾਂ ਦਾ ਲੱਗਾ ਹੈ, ਸਰਵਿਸ ਪ੍ਰੋਵਾਈਡ ਕਰਵਾਈ ਹੈ। ਆਪਾਂ ਇੱਥੇ ਡਰਾਈਵ ਲਾਈ ਹੈ ਕਰੰਪਟਨ ਦੀ ਐਮਟਰੋਨ। ਪਹਿਲਾਂ ਇੱਥੇ ਇੱਕ ਹੋਰ ਸੋਲਰ ਕੰਟਰੋਲਰ ਲੱਗਾ ਸੀ, ਜਿਹਦੇ ਵਿੱਚ ਕੋਈ ਦਿੱਕਤ ਆਉਣ ਕਰਕੇ ਉਹ ਖਰਾਬ ਹੋ ਗਿਆ। ਇੱਕ ਵਾਰੀ ਇਸੇ ਸਿਸਟਮ ਤੇ ਪਹਿਲਾਂ ਦਿੱਕਤ ਆਈ ਸੀ, ਉਦੋਂ ਵੀ ਆਪਾਂ ਸਰਵਿਸ ਪ੍ਰੋਵਾਈਡ ਕਰਵਾਈ ਸੀ। ਇੱਥੇ ਮੋਨੋਬਲਾਕ 5 ਹਾਰਸ ਪਾਵਰ ਦੀ ਮੋਟਰ ਲੱਗੀ ਏ ਤੇ ਇਸ ਟਾਈਮ ਕਰੰਪਟਨ ਡਰਾਈਵ ਤੇ 34 35 ਫ੍ਰੀਕੁਐਂਸੀ ਦੇ ਆਸ-ਪਾਸ ਫ੍ਰੀਕੁਐਂਸੀ ਆਉਂਦੀ ਪਈ ਏ। ਮੌਸਮ ਥੋੜਾ ਜਿਹਾ ਬੱਦਲਵਾਈ ਵਾਲਾ ਹੈ, ਜਿਹਦੇ ਕਰਕੇ ਧੁੱਪ ਦੀ ਚਮਕ ਘੱਟ ਏ, ਫਿਰ ਵੀ 4 ਇੰਚੀ ਪ੍ਰੈਸ਼ਰ ਦਾ ਪਾਣੀ ਹੈ। Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਹੈ ਆਪਣੇ ਵਧੀਆ ਕੁਆਲਿਟੀ ਦੇ ਸੋਲਰ ਸਿਸਟਮ ਤੇ ਚੰਗੀ ਸਰਵਿਸ ਕਰਕੇ। ਤੁਸੀਂ ਵੀ ਕੋਈ A grade quality ਦਾ ਨਵਾਂ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ ਤਾਂ 1 ਹਾਰਸ ਪਾਵਰ ਤੋਂ ਲੈ ਕੇ 50 ਹਾਰਸ ਪਾਵਰ ਤੱਕ ਦੇ ਸੋਲਰ ਸਬਮਰਸੀਬਲ ਤੇ ਸੋਲਰ ਮੋਨੋਬਲਾਕ ਸੋਲਰ ਸਿਸਟਮ ਸਾਡੇ ਕੋਲ ਅਵੇਲੇਬਲ ਨੇ। ਇਸ ਤੋਂ ਇਲਾਵਾ ਤੁਹਾਡੇ ਕੋਈ ਪਹਿਲਾਂ ਤੋਂ ਸੋਲਰ ਸਿਸਟਮ ਲੱਗਿਆ ਹੈ, ਉਹਦੇ ਵਿੱਚ ਕੋਈ ਦਿੱਕਤ ਹੈ, ਉਹਨੂੰ ਸੋਲਵ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੁਹਾਡੇ ਕੋਈ ਸੋਲਰ ਕੰਟਰੋਲਰ ਲੱਗਿਆ ਹੈ ਜਾਂ ਸੋਲਰ VFD drive ਲੱਗੀ ਹੈ, ਜਿਹਦੇ ਵਿੱਚ ਕੋਈ ਐਰਰ ਆਉਂਦਾ ਹੈ ਜਾਂ ਕੋਈ ਹੋਰ ਪ੍ਰੋਬਲਮ ਹੈ, ਪੈਰਾਮੀਟਰ ਸੈਟਿੰਗ ਦੀ ਦਿੱਕਤ ਹੈ, ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਪੈਰਾਮੀਟਰ ਸੈਟਿੰਗ ਦੀ ਸਰਵਿਸ ਪੇਡ ਹੈ, ਸਰਵਿਸ ਦੇ ਚਾਰਜੇਸ ਲਏ ਜਾਣਗੇ, ਪਰ ਤੁਹਾਡੇ ਸੋਲਰ ਸਿਸਟਮ ਦੀ ਸਮੱਸਿਆ ਦਾ ਸਮਾਧਾਨ ਤੁਹਾਨੂੰ ਮਿਲੇਗਾ। ਕੋਈ ਵੀ ਨਵੀਂ VFD drive ਖਰੀਦਣ ਵਾਸਤੇ ਜਾਂ ਸੋਲਰ ਦੀ ਸਪੈਸ਼ਲ ਸੋਲਰ ਮੋਟਰ ਖਰੀਦਣ ਵਾਸਤੇ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.